ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਟੋਕਰ ਦਾ ਤੂੰ ਐ ਮਾਰ ਦੇ ਰਣਗੀ ਆ।
ਵੀਰ ਗੁਰਵੰਤ ਉਹਨਾਂ ਦੇ ਕੋਲ ਆਏ ਹਾਂ ਦੋਸਤੋ, ਵੀਰ ਗੁਰਜੰਟ ਸਿੰਘ ਉਹਨਾਂ ਦੇ ਘਰ ਆਏ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਇਸ ਘਰੋਂ ਪਸ਼ੂ ਆਪਾਂ ਪਹਿਲਾਂ ਵੀ ਕਾਫੀ ਦਿਖਾਏ ਆ ਤੁਹਾਨੂੰ। ਵੱਡੀ ਗਿਣਤੀ ਦੇ ਵਿੱਚ ਵੈਸੇ ਪਸ਼ੂ ਹੁੰਦੇ ਆ, ਕੋਈ ਅੱਠ ਸੱਤ ਨਾਗ ਜਿਹੜੇ ਦੋਸਤੋ ਹਰ ਰੋਜ਼ ਜਿਹੜੇ ਨਵੇਂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਪਸ਼ੂ ਤੁਹਾਨੂੰ ਟੋਟਲ ਚਾਰ ਦਿਖਾਉਣੇ ਆ, ਇੱਕ ਵੈੜ, ਤਿੰਨ ਮੱਝਾਂ, ਜਿਨ੍ਹਾਂ ਦੇ ਵਿੱਚ ਦੋਸਤੋ ਦੋ ਮੱਝਾਂ ਸੂਈਆਂ, ਇੱਕ ਮੱਝ ਗੱਭਣ ਤੇ ਇੱਕ ਵੈੜ ਗੱਭਣ ਦਿਖਾਵਾਂਗੇ ਤੁਹਾਨੂੰ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਉਨੱਤੀ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ।
ਇਹਦਾ ਦਸੂਆ।
ਕਰਦੇ ਹਾਂ ਗੱਲਬਾਤ। ਗੁਰਵੰਤ ਬਾਈ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਗੁਰਵੰਤ ਵੀਰੇ, ਠੀਕ ਠਾਕ ਕਾਇਮ?
ਵਧੀਆ ਵੀਰ ਜੀ।
ਲੈ ਵੀ ਗੁਰਵੰਤ, ਚਾਰ ਪਸ਼ੂ ਅੱਜ ਆਪਣੇ ਕੋਲ ਵਿਕਾਊ ਆ ਵੀਰ, ਤਿੰਨ ਤਾਂ ਮੱਝਾਂ ਤੇ ਇੱਕ ਵੈੜ ਆ ਗਈ ਆ।
ਹਾਂਜੀ, ਇੱਕ ਵੈੜ ਆ ਤੇ ਤਿੰਨ ਮੱਝਾਂ, ਦੋ- ਦੋ ਮੱਝਾਂ ਸੂਈਆਂ, ਇੱਕ ਗੱਭਣ ਆ।
ਹਾਂਜੀ, ਠੀਕ ਹੈ ਜੀ।
ਵੈੜ ਉਹ ਗੱਭਣ।
ਵੈੜ ਵੀ ਗੱਭਣ।
ਹਾਂਜੀ।
ਤਾਂ ਦੱਸੋ ਵੈੜ ਵੀ ਜਿਹੜੀ ਆ ਤੁਹਾਨੂੰ ਦਿਖਾਵਾਂਗੇ, ਬਹੁਤ ਵਧੀਆ। ਪਿਛਲਾ ਚਲੋ ਰਿਕਾਰਡ ਵੀਰ ਦੱਸਿਆ ਸੀ ਵੀ ਚੰਗੇ ਮਿਲਕ ਤੇ ਚੱਲੀ ਆ, ਪਰ ਰੇਟ ਭਾਅ ਪੜਤਾ ਬੜਾ ਜਾਇਜ਼ ਤੇ ਬਿਲਕੁਲ ਵਾਜਬ ਰੇਟ ਦੇ ਉੱਪਰ ਅੱਜ ਤੁਹਾਨੂੰ ਮਿਲ ਜੂਗੀ। ਸੋ ਤਿਆਰੀ ਵਾਲੀ ਆ, ਦਿਨ ਪੁੱਛ ਲੈਂਦੇ ਆਪਾਂ ਕਿੰਨੇ ਕੁ ਅਜੇ ਬਾਕੀ ਆ ਤੇ ਸੂਆ ਕਿੰਨਵਾਂ। ਲੈ ਵੀ ਗੁਰਵੰਤ ਵੀਰ, ਪਹਿਲਾਂ ਸ਼ੁਰੂਆਤ ਇੱਥੋਂ ਕਰ ਲੈਂਦੇ ਆਪਾਂ।
ਹਾਂਜੀ,
ਤੇ ਕਿੰਨਵਾਂ ਸੂਆ ਸੂਣ ਵਾਲੀ ਅੱਗੇ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਣੀ ਸਹੀ।
ਤੀਜਾ ਸੂਆ।
ਹਾਂਜੀ, ਇਹ ਤਿਆਰੀ ਜੇ ਕੋਈ ਇੱਕ ਦਿਨ ਲੈ ਜੇ, ਦੋ ਲੈ ਜੇ, ਬਿਲਕੁਲ ਤਿਆਰੀ ਜੇ।
ਤੇ ਸਮਾਂ ਕਿੰਨਾ ਕੁ ਅਜੇ ਵੈਸੇ ਪਿਆ? ਮਤਲਬ ਕਿ ਬਣੀ ਥਣੀ ਪਈ ਹਨ ਪੂਰੀ ਹੈ ਨਾ ਥੱਲੇ।
ਹਾਂਜੀ, ਬਣੀ ਤਣੀ ਬਹਾਨਾ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਵੈੜ ਨੂੰ।
ਲਓ ਜੀ, ਸੋ ਬਣੀ ਥਣੀ ਪਈ ਆ ਦੋਸਤੋ।
ਹਾਂਜੀ,
ਬਾਕੀ ਆਹ ਲੇਵਾ ਵੇਖੋ, ਆਹ ਹਵਾਨਾ ਵੇਖੋ, ਠੀਕ ਹੈ ਜੀ। ਥਣ ਤੁਹਾਨੂੰ ਬਹੁਤ ਸੋਹਣਾ। ਸੋ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਜੇ ਹਿਸਾਬ ਨਾਲ ਚਾਰੂ ਚੂਰੂ ਬਹੁਤ ਚੰਗੀ ਹੈ, ਕੱਢ ਹੋ ਸਕਦੀ ਦੋ ਦਿਨ ਜੀ।
ਠੀਕ ਹੈ ਜੀ।
ਹਾਂਜੀ।
ਗੁਰਵੰਤ, ਥਣ ਤੁਹਾਨੂੰ ਬਹੁਤ ਸੋਹਣਾ ਮੱਝਾਂ ਵਾਲਾ ਥਣ ਲੱਗਾ ਹੈ।
ਹਾਂਜੀ, ਆਹ ਥਣ ਤਾਂ ਵੇਖੋ ਬਹੁਤ ਚੰਗਾ ਲੱਗਾ ਇੱਧਰ,
ਆਹ ਲਓ ਜੀ,
ਠੰਡੀ ਉਂਝ ਵੀ।
ਠੀਕ ਹੈ ਜੀ।
ਹਾਂਜੀ, ਆਹ ਵੇਖੋ, ਆਹ ਵੇਖੋ।
ਤਿੱਪਣ ਤੁੱਪਣ ਦਿਖਾ ਦਈਏ ਨਾਲ ਹੀ ਆਪਾਂ ਵੀਰਾਂ ਨੂੰ। ਆਹ ਲਓ ਜੀ। ਸੋ ਮੋਟਾ ਭਰਾ ਦੋਸਤੋ, ਚਵਾ ਵੇਖੋ ਤੁਸੀਂ, ਉਂਗਲ ਉਂਗਲ ਜਿੱਡੀ ਆਪਾਂ ਮੋਟੀ ਧਾਰ ਕਹਿ ਦਿੰਦੇ ਆ, ਵੇਖੋ ਪੱਟੀ ਵਾਲੀ ਧਾਰ ਆ। ਲਓ ਜੀ, ਠੀਕ ਹੈ। ਸੋ ਇੱਕ ਨੰਬਰ ਦੋਸਤੋ ਤਿੱਪਣ ਤੇ ਦੁੱਧ ਚੰਗੇ ਦੀ ਉਮੀਦ ਕਰ ਸਕਦੇ ਹਾਂ ਆਪਾਂ ਇਹੋ ਜਿਹੇ ਲੇਵੇ ਹਵਾਨੇ ਤੋਂ। ਵੈਸੇ ਗੁਰਵੰਤ, ਚਲੋ ਆਪਾਂ ਵੀ ਕਿਸੇ ਘਰੋਂ ਗਾਂ ਲਈ ਆ ਤੁਸੀਂ, ਤੇ ਪਿਛਲਾ ਰਿਕਾਰਡ ਪਤਾ ਕੀਤਾ ਕਿੰਨਾ ਕੁ ਦੁੱਧ ਚੋਇਆ?
ਹਾਂਜੀ ਸੰਧੂ ਸਾਹਿਬ, ਇਹ ਵੀਹ ਤੋਂ ਪਲੱਸ ਹੀ ਜਾਂਦੇ ਦਿੱਤਾ ਇਹਨੇ।
ਵੀਹ ਤੋਂ ਪਲੱਸ ਆ।
ਹਾਂਜੀ,
ਚਲੋ ਇਸ ਵਾਰ ਥੋੜਾ ਜਿਹਾ ਇੰਨਾ ਗਰਮੀ ਗੁਰਮੀ ਦਾ, ਬਾਕੀ ਹੁਣ ਵੀ ਕਰਮਾਂ ਵਾਲੀ ਜੇ ਕੱਢ ਜੇ ਤਾਂ ਵੀਹ ਲੀਟਰ, ਵੀਹ ਲੀਟਰ ਚਵਾ ਦਿਓ।
ਨਹੀਂ, ਵੀਹ ਕਿਲੋ ਚਵਾ ਦੂਗੀ ਐਰਕੀ ਵੀ ਵੈੜ।
ਠੀਕ ਹੈ।
ਹਾਂਜੀ,
ਲਓ ਦੋਸਤੋ, ਹਾਈਟ ਕੱਦ ਵੀ ਜਿਹੜਾ ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦਾ, ਠੀਕ ਹੈ ਜੀ, ਕੋਈ ਦਰਮਿਆਨੀ ਜਾਂ ਛੋਟੀ ਨਹੀਂ ਗੀ। ਆਮ ਜਿਹੜੀ ਨਾਰਮਲ ਆਪਾਂ ਕਹਿ ਦਿੰਦੇ ਵੀ ਮੀਡੀਅਮ ਆ, ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਜੇ। ਥਣ ਲੇਵੇ ਦੀ ਬਹੁਤ ਸੋਹਣੀ ਆ, ਕਮਾਲ, ਵਧੀਆ ਚੰਗਾ ਹਵਾਨਾ ਲੇਵਾ ਲੱਗਾ
ਤੁਹਾਨੂੰ ਪਤਾ ਵੈੜ ਥਣ ਲੇਵੇ ਦੇ ਸਿਰ ਤੇ ਹੁੰਦੀ, ਥਣ ਬਹੁਤ ਚੰਗਾ ਲੱਗਾ, ਮੱਝਾਂ ਵਾਲਾ ਥਣ ਲੱਗਾ ਜੀ।
ਆ, ਥਣ ਹੀ ਬਹੁਤ ਜ਼ਿਆਦਾ ਵਧੀਆ ਵਾ।
ਹਾਂਜੀ,
ਸੋ ਬਾਕੀ ਭਰਾ ਭਰੂ ਜਿਹੜਾ ਦੋਸਤੋ ਤੁਹਾਨੂੰ ਦਿਖਾਤਾ, ਠੀਕ ਆ। ਸੂਣ ਤੋਂ ਪਹਿਲਾਂ ਜਿਹੜਾ ਕੋਈ ਮੇਰਾ ਵੀਰ ਭਾਵੇਂ ਅੱਧਾ ਕਿਲੋ ਕਿਲੋ ਖੰਡ ਭਰਾ ਕੇ ਤਸੱਲੀ ਕਰ ਸਕਦਾ। ਤੇ ਤਿਆਰੀ ਵਾਲੀ ਆ, ਕੋਈ ਅੱਜ ਭਲਕ ਕਹਿ ਲਓ, ਚਾਹੇ ਦੋਸਤੋ ਇੱਕ ਦੋ ਦਿਨ ਕਹਿ ਲਓ, ਤਿਆਰੀ ਵਾਲੀ ਆ, ਠੀਕ ਆ ਜੀ। ਤੇ ਹੁਣ ਘੰਟਿਆਂ ਘੰਟਿਆਂ ਦੇ ਵਿੱਚ ਕਰਮ ਵਾਲੀ ਨੇ ਬਣ ਕੇ ਤਿਆਰ ਹੋਣਾ ਇੱਕ।
ਆਪਾਂ ਅੱਜ ਹੀ ਲਿਆਂਦੀ ਆ, ਉਦੋਂ ਵੀ ਪੂਰੀ ਭਰਾ ਕੇ ਲਿਆਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਅਬ ਦੋਸਤੋ ਆਪ ਵੀ ਵੀਰਾਂ ਦਾ ਵੀ ਅੱਜ ਹੀ ਲੈ ਕੇ ਆਏ ਆ, ਠੀਕ ਹੈ ਜੀ। ਤੇ ਪੂਰੀ ਭਰਾ ਕੇ ਤਸੱਲੀ ਕਰਕੇ ਲੈ ਕੇ ਆਂਦੀ ਹੈ, ਕਿਲੋ ਕੋਈ ਡੇਢ ਕਿਲੋ ਕਿਲੋ ਭਰਾ ਕੇ ਵੇਖਿਆ।
ਉਦੋਂ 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 ਵੀ ਡੇਢ ਦੋ ਕਿਲੋ ਭਰਾਈ ਕੋਈ।
ਠੀਕ ਹੈ ਜੀ।
ਹਾਂਜੀ,
ਲੈ ਗੁਰਵੰਤ, ਇੱਕ ਵਾਰੀ ਮਾੜਾ ਦਿਖਾਈਏ ਤੋਰ ਕੇ।
ਬਾਕੀ ਵੱਡੀਆਂ ਵਹਿੜਾਂ ਦੇ ਵਿੱਚ ਆ ਦੋਸਤੋ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਬਣੀ ਥਣੀ ਪਈ ਆ ਥੱਲਿਓਂ, ਹਵਾਨੇ ਲੇਵੇ ਦੀ ਬੜੀ ਸਾਫ਼ ਸੁਥਰੀ ਆ। ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾ ਰਹੇ ਆਪਾਂ।
ਤੋਰਾ ਤਾਰਾ ਬਹੁਤ ਚੰਗਾ ਬੈਠਦਾ।
ਆਹ ਦੇਖੋ ਜੀ, ਠੀਕ ਹੈ ਜੀ।
ਆ ਜਾ
ਸੋ ਬਾਕੀ ਸਿੰਘੋਂ ਗੱਲ ਕਰ ਲਈਏ, ਝੁੰਗੀ ਆ, ਠੀਕ ਹੈ ਜੀ। ਬੇਮਲੂਮ ਹੈ, ਤੁਸੀਂ ਵੇਖੋਗੇ ਢਾਈ ਤਿੰਨ ਤਿੰਨ ਇੰਚ ਸਿੰਘ ਆ, ਸਿੰਘ ਵੀ ਕਹਿ ਸਕਦੇ, ਝੁੰਗੀ ਵੀ ਝੁੰਗੀਆਂ 'ਚ ਆ ਜਾਂਦੀ, ਠੀਕ ਹੈ। ਸੋ ਆਰਡਰ ਹਵਾਨੇ ਤੋਂ ਦੋਸਤੋ ਇੱਕ ਜੱਜਮੈਂਟ, ਇੱਕ ਆਪਾਂ ਸਹੀ ਜਿਹਾ ਅੰਦਾਜ਼ਾ ਲਾ ਸਕਦੇ ਹਾਂ ਵੀ ਵੀਹ ਲੀਟਰ ਏਡੀ ਵੈੜ ਨੂੰ ਆਂਦਾ ਕੁਛ ਨਹੀਂਗਾ। ਬਾਕੀ ਚਲੋ ਹਾਂਜੀ ਬਸ ਠੀਕ ਹੈ ਜੀ।
ਤੋਰਨੀ ਫਿਰ ਬੰਦ ਗਈ।
ਸੋ ਤਪਾਈ ਤਪੂਈ ਦੀ ਬੜੀ ਚੰਗੀ ਆ, ਪੋਲਾ ਭਰਾ। ਸੋ ਤਿੱਪ ਕੇ ਦੋਸਤੋ ਤਾਂ ਹੀ ਆਪਾਂ ਤਸੱਲੀ ਕਰਵਾਤੀ ਹੈ ਵੀ ਬਹੁਤੇ ਵੀਰ ਆਨਲਾਈਨ ਸੌਦਾ ਕਰ ਲੈਂਦੇ ਆ, ਉਹਨਾਂ ਲਈ ਆ। ਬਾਕੀ ਜਿਹੜਾ ਕੋਈ ਵੀਰ ਨੇੜੇ ਬੰਨੇ ਵਾਲਾ, ਤੁਸੀਂ ਘਰੇ ਆਣ ਕੇ ਆਪਦੀ ਤਿੱਪ ਸਕਦੇ ਜੀ। ਤੇ ਗੁਰਵੰਤ ਵੀਰੇ ਦੇ ਦਾਂਗੇ ਕਿੰਨੇ ਦੀ ਆਪਾਂ ਜਿਹੜੀ ਯੈਸ ਨੋ ਜੀ ਵਾਲੀ ਗੱਲਬਾਤ?
ਤੇ ਇਹਦਾ ਜਿਹੜਾ ਸਹੀ ਡਿਮਾਂਡ ਹੈ ਸੰਸਦ ਪੰਤਾਲੀ ਹਜ਼ਾਰ ਆ।
ਅੱਛਾ ਜੀ,
ਹਾਂਜੀ,
ਹਾਂ ਨਾ ਪੰਤਾਲੀ ਹਜ਼ਾਰ,
ਨਹੀਂ ਉਹਦੇ ਵਿੱਚੋਂ ਕੋਈ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਯੈਸ ਨੋ ਪੰਤਾਲੀ ਹਜ਼ਾਰ, ਮਤਲਬ ਕਿ ਡਿਮਾਂਡ ਪੰਤਾਲੀ ਆ, ਵਿੱਚ ਥੋੜਾ ਬਹੁਤਾ ਕੋਈ ਗੁੰਜਾਇਸ਼ ਜਿੰਨੀ ਵੀ ਹੈਗੀ ਆ ਮਾਨਤਾਨ ਹੋ ਜਾਊਗਾ ਦੱਸੇ ਗਏ ਰੇਟ ਦੇ ਵਿੱਚੋਂ, ਠੀਕ ਹੈ ਜੀ।
ਮੁੱਲ ਆਪਾਂ ਬਿਲਕੁਲ ਪਹਿਲਾਂ ਹੀ ਉਸ ਹਿਸਾਬ ਨਾਲ ਕੀਤਾ ਜਾਇਜ਼ ਜਿਹਾ ਹੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਹ ਵੇਖੋ ਧਾਰਾਂ ਮਾਰਤੀਆਂ ਉਹਦੀ, ਥਣਾ ਆ ਗਈ ਗਾ।
ਲਓ ਵੀ ਆ ਲਓ ਦੋਸਤੋ, ਠੀਕ ਹੈ ਜੀ। ਸੋ ਪੋਲੀ ਬਹੁਤ ਜ਼ਿਆਦੀ ਆ ਤੇ ਵੇਖੋ ਦੋਸਤੋ ਇਸੇ ਤਰ੍ਹਾਂ ਵਗਣ ਲੱਗ ਪਿਆ, ਹਜੇ ਪਸ਼ੂ ਨੇ ਸੂਣਾ ਤੇ ਬਹੁਤ ਸੋਹਣਾ ਕਰਮ ਵਾਲੀ ਲੇਵਾ ਬਣਾਈ ਖੜੀ ਆ। ਜਰੂਰ ਸੰਪਰਕ ਕਰ ਲਿਓ, ਬਿਲਕੁਲ ਵਾਜਬ ਤੇ ਜਾਇਜ਼ ਰੇਟ ਆ। ਲੈ ਵੀ ਵੀਰ ਗੁਰਵੰਤ, ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਖੜੀ ਆ,
ਹਾਂਜੀ, ਇਹ ਵੀ ਸੂਈ ਹੈ ਜੀ।
ਸੂਈ ਆ, ਅੱਜ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਹਾਂਜੀ, ਇਹਨੂੰ ਅੱਜ ਕੋਈ ਸੂਈ ਨੂੰ ਕੋਈ ਪੰਜਵਾਂ ਛੇਵਾਂ ਦਿਨ ਹੋ ਗਿਆ।
ਲਓ ਦੋਸਤੋ ਪੰਜਾਂ ਛੇਆਂ ਦਿਨਾਂ ਦੀ ਸੂਈ ਆ। ਦੂਜੇ ਨੰਬਰ ਤੇ ਸੂਆ ਕਿੰਨਵਾਂ ਦੱਸ ਰਹੇ?
ਦੂਜਾ ਸੂਆ।
ਦੂਜਾ ਹੀ ਸੂਆ, ਦੂਜਾ ਨੰਬਰ ਆ, ਦੂਜਾ ਹੀ ਸੂਆ ਤੇ ਮਗਰ ਕੱਟਾ ਕੱਟੀ ਹੈ ਜੀ।
ਹਾਂਜੀ, ਨਹੀਂ ਇਹਦੇ ਮਗਰ ਕੱਟਾ ਜੀ।
ਲਓ ਜੀ ਮਗਰ ਕੱਟਾ ਹੈ, ਠੀਕ ਹੈ ਜੀ। ਆ ਦੇਖੋ। ਅੱਛਾ ਗੁਰਵੰਤ, ਬੌਲਾ ਹੀ ਹੋਊਗਾ ਹੁਣ ਇਸ ਵਕਤ?
ਹਾਂਜੀ, ਕੋਈ ਬੌਲੇ ਜੋ ਨਿਕਲੀ ਗਿਣ ਲਓ ਚਾਹੇ ਬੌਲਾ ਗਿਣ ਲਓ।
ਬੌਲਾ ਕੱਚਾ ਬੌਲਾ ਕੋਈ ਮੰਨ ਲਏ ਵੀਰ, ਕਿੰਨਾ ਕੁ ਹੈਗਾ?
ਹਾਂ ਹਾਂਜੀ, ਹੁਣ ਇਸ ਟਾਈਮ ਤੇ ਬਾਰਾਂ ਤੋਂ ਪਲੱਸ ਹੀ ਹੋਊ।
ਬਾਰਾਂ ਤੋਂ ਪਲੱਸ।
ਹਾਂਜੀ
ਤੇ ਚੰਗਾ ਖਾਸਾ ਗੁਰਵੰਤ ਸਿਆ ਹੈ।
ਹਾਂਜੀ ਹਾਂਜੀ, ਦੁੱਧ ਬਹੁਤ ਚੰਗਾ ਜੀ। ਪਿਛਲੇ ਸੂਏ ਦਾ ਰਿਕਾਰਡ ਬਹੁਤ ਚੰਗਾ।
ਤੁਸੀਂ ਦੱਸ ਰਹੇ ਸੀ ਵੀ ਆਪਣੇ ਬਿਲਕੁਲ ਨੇੜਲੇ ਪਿੰਡੋਂ ਲਈ ਆ।
ਹਾਂਜੀ, ਪਿਛਲੇ ਸੂਏ ਆਪਾਂ ਆਪਦੇ ਹੱਥੀਂ ਚੋਈ ਏ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਪਿਛਲੇ ਸੂਏ ਨੇ ਕੋਈ ਸਤਾਰਾਂ ਸੋਲਾਂ ਸਤਾਰਾਂ ਸਤਾਰਾਂ ਕਿਲੋ ਦੀ ਚੋਈ ਕਰਾਈ।
ਆਪਾਂ ਆਪਦੇ ਹੱਥੀਂ ਚੋਇਆ ਚਾ ਵੇਖਿਆ ਮਾੜਾ ਮੋਟਾ, ਠੀਕ ਹੈ ਜੀ।
ਹਾਂਜੀ, ਚੋਇਆ ਵੇਖਿਆ ਆਪਾਂ। ਹਾਂਜੀ,
ਲੈ ਦੋਸਤੋ ਮਹਿਮੂਦਪੁਰ ਪਿੰਡ ਦੇ ਨਾਲ ਹੀ ਵੀਰਾਂ ਦਾ ਵੀ ਰਾਜੋ ਕੇ ਲਾਖਣਾ ਪਿੰਡ ਨਾਲ ਹੀ ਆ। ਉੱਥੋਂ ਇਹ ਪਿਛਲੇ ਸੂਏ ਵੀਰਾਂ ਦਾ ਵੀ ਆਪਾਂ ਚੋ ਜਾ ਕੇ ਵੇਖੀ ਸੀਗੀ ਤੇ ਚੰਗੀ ਮੱਝ ਆ ਤੇ ਬਹੁਤ ਵਧੀਆ ਚੰਗੇ ਦੁੱਧ ਤੇ ਚੱਲੀ। ਤੁਸੀਂ ਹੁਣ ਵੀ ਅੰਦਾਜ਼ਾ ਲਾ ਲਓਗੇ ਵੀ ਅੱਜ ਚੌਂਕ ਦਿਨਾਂ ਦੀ, ਤਿੰਨਾਂ ਚੌਂਕ ਦਿਨਾਂ ਦੀ, ਪੰਜਾਂ ਪੰਜਾਂ ਕੁ ਦਿਨਾਂ ਦੀ ਸੂਈ ਥੱਲੇ ਬਾਰਾਂ ਲੀਟਰ ਤੋਂ ਪਲੱਸ ਜਿਹੜਾ ਕੱਚਾ ਬੋਲਾ ਮੰਨ ਲਓ ਕੋਈ ਭਰਾ। ਬਾਕੀ ਹਾਈਟ ਕੱਦ।
ਬਹੁਤ ਬਹੁਤ ਚੰਗਾ ਮਾਲ ਆ ਜਿਨ੍ਹਾਂ ਦੇ ਘਰੋਂ ਆਈ ਆ।
ਅੱਛਾ ਜੀ,
ਇੰਨੇ ਦੁੱਧ ਤੋਂ ਘੱਟ ਹੈਗੀ ਨਹੀਂ ਕੋਈ ਮੱਝ ਉਹਨਾਂ ਘਰੇ, ਜਿਹੜੀ ਮੱਝ ਕੋਈ ਸੋਲਾਂ ਸਤਾਰਾਂ ਕਿਲੋ ਤੋਂ ਘੱਟ ਕੋਈ ਮੱਝ ਨਹੀਂ।
ਹੂੰ। ਲਓ ਦੋਸਤੋ ਇੱਕ ਵਾਰੀ ਤੁਹਾਨੂੰ ਮੈਂ ਥਣ ਦੇ ਬਾਅਦ ਦਿਖਾ ਦਾਂ। ਆਹ ਦੇਖੋ, ਵੇਣ ਵੇਖੋ, ਬਾਕੀ ਨਾੜਾਂ ਜਿਹੜੀਆਂ ਦੋਸਤੋ ਬਿਲਕੁਲ ਤੁਸੀਂ ਵੇਖੋ ਹਵਾਨੇ ਲੇਵੇ ਤੇ ਬਿਲਕੁਲ ਗੁੰਦੀ ਪਈ ਆ ਨਾੜਾਂ ਦੇ ਨਾਲ, ਠੀਕ ਆ ਜੀ।
ਅਜੇ ਬਾਨਾ ਮੱਝ ਨੇ ਜਿਵੇਂ ਜਿਵੇਂ ਦੁੱਧ ਤੇ ਆਈ ਨਾ ਉਵੇਂ ਉਵੇਂ ਥੱਲੇ ਖੁੱਲਣਾ।
ਹਾਂ, ਚਵਾਈ ਸੁਬਾਹ ਕਿੰਨੇ ਵਜੇ ਕੀਤੀ ਗੁਰਵੰਤ?
ਸਵੇਰੇ ਦੀ ਚੁਆਈ ਆਪਣੀ ਛੇ ਵਜੇ ਦੀ।
ਤਾਂ ਦੋਸਤੋ ਸੁਬਾਹ ਛੇ ਵਜੇ ਦੀ ਚਵਾਈ ਆ। ਸੋ ਚੰਗਾ ਪਸ਼ੂ ਤਾਂ ਨਾ, ਹਾਈਟ ਬੇਸ਼ੱਕ ਦੋਸਤੋ ਮੀਡੀਅਮ ਆ। ਅਕਸਰ ਆਪਾਂ ਵੇਖਦੇ ਆ ਕਈ ਵਾਰ ਬਹੁਤੀਆਂ ਵੱਡੀਆਂ ਕੱਦ ਬੁੱਤ ਵਾਲੀਆਂ ਮੱਝਾਂ ਵੀ ਅੱਠ ਨੌ ਤੇ ਬ੍ਰੇਕਾਂ ਲਾ ਜਾਂਦੀਆਂ ਨੇ। ਫਿਲਹਾਲ ਤੁਸੀਂ ਵੇਖੋ ਕੱਦ ਜਿਹੜਾ ਦੋਸਤੋ ਹਾਈਟ ਮੀਡੀਅਮ ਦੇ ਵਿੱਚ ਆ, ਪਰ ਕਰਤੂਤ ਚੰਗੀ ਆ ਪਸ਼ੂ ਦੀ, ਠੀਕ ਆ ਜੀ, ਕਿਉਂਕਿ ਚੰਗੇ ਰਵੇ ਦੇ ਵਿੱਚੋਂ ਚੰਗੇ ਘਰੋਂ ਵੀਰਾਂ ਦਾ ਨਿਕਲੀ ਆ। ਸਿੰਗਲ ਹੱਡੀ ਦੀ, ਪਤਲਾ ਚਾਮਾ, ਬਿਲਕੁਲ ਚਮੜੀ ਪਤਲੀ ਆ। ਤੇ ਬਾਰਾਂ ਲੀਟਰ ਤੋਂ ਪਲੱਸ ਇਸ ਵਕਤ ਇਹਦੇ ਥੱਲੇ ਕੋਈ ਕੱਚਾ ਬੌਲਾ ਮੰਨ ਕੇ ਮੇਰਾ ਵੀਰ ਕੋਈ ਦੁੱਧ ਮੰਨ ਕੇ ਸੌਦਾ ਕਰ ਸਕਦੇ ਜੇ। ਬਾਕੀ ਦਿਨੋਂ ਦਿਨ ਕਰਮ ਵਾਲੀ ਨੇ ਚੜ੍ਹਦੀ ਜਾਣਾ ਜਿਵੇਂ ਜਿਵੇਂ ਦੁੱਧੋਂ ਤੋਂ ਚਵਾਈਆਂ ਹੁੰਦੀਆਂ ਗਈਆਂ। ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਦੂਜਾ ਸੂਆ, ਮਗਰ ਕੱਟਾ ਮੇਲ ਕਾਫ, ਤੇ ਪੰਜਾਂ ਕੁ ਦਿਨਾਂ ਦੀ ਸੂਈ ਦੱਸ ਰਿਹਾ। ਆਹ ਦੇਖੋ, ਤੇ ਬਾਕੀ ਗੁਰਵੰਤ ਚੋਣ ਜਾਣ ਦੀ ਤਸੱਲੀ ਹੈ ਪੂਰੀ ਆਪਣੀ ਵਰਦੀ ਵੁਰਦੀ ਪੂਰੀ?
ਹਾਂਜੀ, ਚੋਣ ਚਾਣ ਬਹੁਤ ਚੰਗੀ ਸੰਧੂ ਸਾਹਿਬ।
ਠੀਕ ਹੈ ਜੀ। ਆਹ ਦੇਖੋ ਜੀ, ਠੀਕ ਹੈ।
ਇਹਦਾ ਅਗਲੇ ਪਿਛਲੇ ਥਣਾਂ ਦਾ ਦੁੱਧ ਬਰਾਬਰ ਹੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਠੀਕ ਹੈ ਜੀ, ਸੋਹਣਾ ਸਟਰਕਚਰ ਆ ਦੋਸਤੋ ਝੋਟੀ ਦਾ, ਠੀਕ ਹੈ ਜੀ। ਤੇ ਦੂਜਾ ਸੂਆ ਵੀਰ ਦੱਸ ਰਿਹਾ, ਬਾਕੀ ਲੱਗਦੀ ਵੀ ਦੂਜੇ ਸੂਬੇ ਆ, ਬਾਕੀ ਅੱਗੇ ਕਿਸੇ ਭੈਣ ਭਰਾ ਸੱਜਣ ਦੀ ਆਪੋ ਆਪਣੀ ਸਮਝ ਆ। ਦੂਜੇ ਕੁ ਸੂਬੇ ਬਟਨਾਂ ਵਾਲਾ ਲੇਵਾ, ਹਵਾਨੇ ਲੇਵੇ ਦੀ ਸੋਹਣੀ ਵੰਡ ਆਪਸੀ ਥਣਾਂ ਦੀ, ਲੰਬਾ ਥਣ, ਠੀਕ ਆ। ਤੇ ਚੋਣ ਚਾਣ ਇੱਕ ਨੰਬਰ ਆ, ਕੋਈ ਭਰਾ ਆਪਦੀ ਚੋ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਚੰਗੇ ਦੁੱਧ ਤੇ ਹੁਣ ਚੱਲ ਰਹੀ ਆ। ਆਹ ਕੱਟਾ ਮਗਰ ਮੇਲ ਕਾਫ, ਠੀਕ ਆ ਜੀ। ਲਓ ਵੀ ਦੋਸਤੋ, ਠੀਕ ਆ।
ਹਾਂ ਰੱਖ।
ਤੇ ਗੁਰਵੰਤ ਕੀ ਡਿਮਾਂਡ ਕਰਾਂਗੇ ਇਹਦੀ?
ਇਹਦੀ ਡਿਮਾਂਡ ਸੰਧੂ ਸਾਹਿਬ ਪਚਾਨਵੇਂ ਹਜ਼ਾਰ ਆ, ਨੱਬੇ ਹਜ਼ਾਰ ਦੀ ਦੇ ਦਾਂਗੇ ਜਿਹੜੀ ਆ ਨਾ।
ਹੂੰ ਨੱਬੇ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ,
ਹੋਰ ਵੀ ਚਲੋ ਮੌਕੇ ਤੇ ਥੋੜਾ ਬਹੁਤਾ ਕਿਸੇ ਦਾ ਲਿਹਾਜ਼ ਮਾਨਤਨ ਹੋ ਹੀ ਜਾਂਦਾ ਆ।
ਚਲੋ ਕੋਈ ਨਹੀਂ, ਕੋਈ ਮੌਕੇ ਤੇ ਹੋ ਜੂ ਮਾਨਤਾਨ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਦਿਲ ਨੂੰ ਲੱਗੇ ਕੋਈ ਵੀਰ ਦੇ ਤੇ ਬਿਲਕੁਲ ਥੋੜੇ ਬਹੁਤੇ ਪੈਸਿਆਂ ਕਰਕੇ ਨਾ ਕੰਮ ਅੜੇ ਮਾਨਤਨ ਕਰਦੇ ਆ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਮੱਝ ਤੁਹਾਨੂੰ ਦਿਖਾਤੀ ਹੈ, ਝੋਟੀ ਦਿਖਾਤੀ ਹੈ। ਇੱਕ ਤੀਜੇ ਨੰਬਰ ਤੇ ਤੁਹਾਨੂੰ ਹੋਰ ਮੱਝ ਦਿਖਾ ਦਿੰਦੇ ਆਪਾਂ। ਇਹ ਵੀ ਸੂਈ ਹੈ ਨਾ ਜੀ?
ਹਾਂਜੀ, ਇਹ ਵੀ ਸੂਈ ਆ।
ਅੱਛਾ ਗੁਰਵੰਤ, ਇਹਦਾ ਸੂਆ ਕਿੰਨਵਾਂ ਫਿਰ?
ਇਹ ਸੂਆ ਆਪਾਂ ਨੂੰ ਤਾਂ ਘਰ ਵਾਲੇ ਨੇ ਤੀਜਾ ਹੀ ਆ ਕੇ ਦਿੱਤਾ, ਅੱਗੋਂ ਆਪੋ ਆਪਣੀ ਸਮਝਿਆ, ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ।
ਆ ਆ ਦੋਸਤੋ ਕੋਈ ਆਪਦੀ ਵੰਡ ਵੀ ਲਾ ਸਕਦਾ, ਵੱਡੀ ਆ, ਠੀਕ ਆ, ਮੱਝ ਵੱਡੀ ਆ, ਕੋਈ ਚੌਥਾ ਮੰਨ ਲੇ, ਤੀਜਾ ਮੰਨ ਲੇ, ਠੀਕ ਆ।
ਹਾਂਜੀ,
ਜੇ ਕਈ ਉਹਨਾਂ ਦੋਸਤੋ ਘਰੋਂ ਪਸ਼ੂ ਕੋਈ ਵੀਰ ਸੇਲ ਕਰਦਾ, ਕੋਈ ਤੀਜਾ ਕਹਿ ਕੇ ਦੇ ਦਿੰਦਾ, ਅੱਗੋਂ ਕੋਈ ਚੌਥਾ ਮੰਨ ਲੇ, ਇੱਕ ਅੱਧੇ ਸੂਏ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਗਾ ਵੈਸੇ, ਪਰ ਫਿਰ ਵੀ ਆ ਤੁਹਾਡੇ ਸਾਹਮਣੇ ਆ। ਬਾਡਾ ਸਟਰਕਚਰ ਵੇਖੋ, ਫੁੱਲ ਵੱਡੇ ਕੱਦ ਬੁੱਤ ਵਾਲੀ ਆ।
ਇਹ ਇਹਦੀ ਚਵਾਈ ਅੱਜ ਸਵੇਰੇ ਅੱਠ ਵਜੇ ਹੋਈ ਜੀ।
ਲੇਟ ਹੀ ਕੀਤੀ ਆ?
ਹਾਂ, ਘਰੇ ਲਿਆ ਕੇ ਆਪਾਂ ਸਵੇਰੇ ਚਵਾਈ ਦੀ ਕੀਤੀ।
ਅੱਛਾ, ਲੇਟ ਹੀ ਆਈ ਆਪਣੇ ਕੋਲ, ਠੀਕ ਹੈ ਜੀ।
ਹਾਂਜੀ,
ਪੂਰੀ ਚਵਾਈ ਕਰਤੀ ਸੀ ਫਿਰ? ਹਾਂ।
ਹਾਂ ਪੂਰੀ।
ਤੇ ਦਿਨ ਅੱਜ ਕਿੰਨੇ ਦੱਸਿਆ ਇਹਨੂੰ?
ਜੇ ਨਾ ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ।
ਲਓ ਜੀ, ਇੱਕ ਹਫਤਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ,
ਮਗਰ ਕੱਟੀ ਇਹਦੇ?
ਕੱਟਾ ਕੱਟਾ ਹੀ ਆ ਮਗਰ।
ਨਹੀਂ, ਇਹਦੇ ਮਗਰੋਂ ਕੱਟਾ ਹੀ ਆ। ਹਾਂਜੀ,
ਲਓ ਤਾਂ ਦੋ ਮੱਝਾਂ ਜਿਹੜੀਆਂ ਸੂਈਆਂ, ਦੋ ਮਗਰ ਮੇਲ ਕਾਫ ਆ, ਕੱਟੇ ਆ ਦੋ ਮਗਰ, ਇਹਦੇ ਮਗਰ ਵੀ ਕੱਟਾ। ਅੱਛਾ ਗੁਰਵੰਤ, ਇਹ ਕਿੰਨੇ ਦਿਨ ਦੱਸਿਆ ਨਾ?
ਇਹਨੂੰ ਹਫ਼ਤਾ ਹੋ ਗਿਆ ਸੂਈ ਨੂੰ।
ਦੁੱਧ ਹੁਣ ਕਿੰਨੇ ਕਿਤੇ ਆ ਗਈ?
ਇਹਦੇ ਥੱਲੇ ਕੋਈ ਗਿਆਰਾਂ ਕਿਲੋ ਦੁੱਧ ਹੋਣਾ ਇਸ ਟਾਈਮ ਤੇ ਜਿਹੜਾ ਤਿਆਰ।
ਗਿਆਰਾਂ। ਰਾਤ ਕੱਲ ਸ਼ਾਮੀ ਚੋਈ ਸੀ ਆਪ ਉੱਥੋਂ?
ਹਾਂ, ਉੱਥੇ ਵੀ ਆਪਾਂ ਚੋਈ, ਫਿਰ ਸਵੇਰੇ ਘਰੇ ਲਿਆ ਕੇ ਚੋਈ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਗਿਆਰਾਂ ਕਿਲੋ ਜਿਹੜਾ ਦੁੱਧ ਇਸ ਵਕਤ ਹੈਗਾ, ਸੁਬਾਹ ਵੀ ਚਵਾਈ ਕੀਤੀ ਹੈ ਅੱਠ ਕੁ ਵਜੇ ਦੇ ਨੇੜੇ ਤੇੜੇ, ਤੇ ਰਾਤ ਸ਼ਾਮ ਵੀ ਵੀਰਾਂ ਦਾ ਵੀ ਆਪਾਂ ਚੋ ਕੇ ਵੇਖੀ ਸੀ, ਠੀਕ ਆ। ਸੋ ਗਿਆਰਾਂ ਕਿਲੋ ਆ। ਬਾਕੀ ਵਜਨ ਵਜੂਦ ਵੇਖੋ ਤੁਸੀਂ, ਫੁੱਲ ਵੱਡੀ ਆ, ਠੀਕ ਆ ਜੀ, ਜੰਮੀ ਪਲੀ ਪੂਰੀ ਆ।
ਬਾਡੀ ਬੂਡੀ ਬਹੁਤ ਚੰਗੀ ਲੱਗੀ ਮੱਝ।
ਹਾਂ, ਪੂਰੀ ਚੌੜੀ ਆ, ਪਿੱਛੋਂ ਪਿੱਛੋਂ ਤੁਸੀਂ ਵੇਖੋ, ਠੀਕ ਆ ਜੀ। ਪਿੱਠ ਪੁੜੇ ਵਾਲੀ ਸਾਈਡ ਤੋਂ ਹੈ ਵੀ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਆਹ ਫੇਸ ਕੁਆਲਿਟੀ ਤੋਂ, ਠੀਕ ਆ ਜੀ, ਥੋੜਾ ਜਿਹਾ ਉੱਚਾ ਖੁੱਲਾ ਸਿੰਗ, ਆਹ ਫੇਸ ਕੁਆਲਿਟੀ ਆ। ਤੇ ਇਧਰੋਂ ਤੁਹਾਨੂੰ ਆਪਾਂ ਥਣ ਇੱਕ ਵਾਰੀ ਦਿਖਾ ਦਈਏ, ਆਹ ਕਰੋ ਚੈੱਕ ਜੀ। ਟਾਈਮ ਮਿਲ ਜਾਣਗੇ, ਨਵੇਂ ਪਸ਼ੂ ਆਉਂਦੇ ਰਹਿੰਦੇ ਆ। ਜਿਹੜਾ ਪਸ਼ੂ ਅੱਜ ਤੁਸੀਂ ਦੇਖਿਆ, ਕੱਲ ਪਰਸੋਂ ਤੱਕ ਜਿਹੜਾ ਦੋਸਤੋ ਨਵਾਂ ਮਾਲ ਫਿਰ ਕੋਈ ਛੇ ਸੱਤ ਪਸ਼ੂ ਜਿਹੜੇ ਆ ਉਹ ਮੌਕੇ ਤੇ ਮੌਜੂਦ ਹੁੰਦੇ ਆ। ਬਾਕੀ ਇੱਕ ਵਾਰੀ ਤੁਹਾਨੂੰ ਤੋਰਾ ਆਪਾਂ ਦਿਖਾ ਰਹੇ ਆ, ਆਹ ਕਰੋ ਚੈੱਕ, ਆਹ ਦੇਖੋ ਜੀ। ਹੂੰ ਠੀਕ ਆ ਜੀ। ਸੋ ਥੱਲੇ ਥੱਲਿਓਂ ਬੜੀ ਸਾਫ ਸੁਥਰੀ ਆ। ਬਾਕੀ ਭਰਾਵੋ ਤੁਸੀਂ ਤਸੱਲੀ ਨਾਲ ਇੱਕ ਵਾਰੀ ਵੀਡੀਓ ਦੇਖ ਲਿਆ ਕਰੋ, ਠੀਕ ਹੈ ਜੀ। ਤੇ ਤਸੱਲੀ ਜਿਹੜੀ ਹੋ ਜਾਂਦੀ ਹੈ ਪਸ਼ੂ ਜਿਹੜਾ ਤੋਰ ਕੇ ਤਾਂ ਹੀ ਆਪਾਂ ਦਿਖਾਉਣੇ ਆ ਵੀ ਪੂਰਾ ਤਸੱਲੀ ਨਾਲ ਇੱਕ ਵਾਰੀ ਵੀਡੀਓ ਵੇਖ ਲਿਆ ਕਰੋ। ਤਾਂ ਪੂਰੇ ਵਜਨ ਵਜੂਦ ਵਾਲੀ ਆ, ਥੱਲਿਓਂ ਕਰਮਾਂ ਵਾਲੀ ਲੇਵੇ ਲੂਵੇ ਦੀ ਬੜੀ ਸਾਫ ਸੁਥਰੀ ਆ। ਥੋੜੀ ਜਿਹੀ ਚਵਾਈ ਜਿਹੜੀ ਲੇਟ ਕੀਤੀ ਸੀ ਉਹ ਆਪਾਂ ਤੁਹਾਨੂੰ ਵਿੱਚੇ ਦੱਸ ਦਿੱਤਾ ਵੀ ਅੱਠ ਕੁ ਵਜੇ ਚੋਈ ਆ ਸੁਬਾਹ, ਤੇ ਹੈ ਪੂਰੀ ਭਾਰੀ ਆ, ਠੀਕ ਆ ਜੀ, ਹੈ ਪੂਰੇ ਵਜਨ ਲੋਡ ਵਾਲੀ ਆ। ਸੋ ਜਿਹੜੇ ਵੀਰ ਨੂੰ ਪਸੰਦ ਜਚੂਗੀ ਉਹ ਤੁਸੀਂ ਸੌਦਾ ਕਰ ਲਿਓ। ਬਾਕੀ ਆਪਾਂ ਰੇਟ ਮੁੱਲ ਪੁੱਛ ਲੈਂਦੇ ਆ, ਠੀਕ ਆ ਜੀ, ਠੀਕ ਹੈ। ਤੇ ਬਾਕੀ ਵੀਰ ਗੁਰਵੰਤ ਪਸਮਾ ਪਸਮੂ ਇੱਕੇ ਟਾਈਮ ਸੁੱਟ ਕੇ ਇੱਕੇ ਟਾਈਮ ਖਾਲੀ, ਤੇ ਗਾੜ ਗੂੜ ਅਗਲੇ ਥਾਂ ਦੀ ਵੀ ਚੰਗੀ ਹੋਣੀ ਹੈ, ਠੀਕ ਹੈ ਜੀ।
ਹਾਂਜੀ, ਚੋਈ ਚੋਈ ਬਹੁਤ ਚੰਗੀ ਲੱਗੀ ਇਹਨੂੰ। ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰ ਦਈਏ?
ਇਹਦੀ ਡਿਮਾਂਡ ਜਿਹੜੀ ਸਹੀ ਅੱਸੀ ਹਜ਼ਾਰ ਹੈ।
ਅੱਸੀ ਹਜ਼ਾਰ।
ਹਾਂਜੀ,
ਹੂੰ ਠੀਕ ਹੈ ਜੀ, ਠੀਕ ਹੈ ਜੀ।
ਉਹਦੇ ਵਿੱਚੋਂ ਕੋਈ ਮਾਨਤਾਨ ਕਰਦਾ ਮੌਕੇ।
ਲਓ ਦੋਸਤੋ ਅੱਸੀ ਹਜ਼ਾਰ ਲੈਣ ਦੇਣਾ ਤੇ ਵਿੱਚੋਂ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਇੱਕ ਵਾਰੀ ਤੁਸੀਂ ਡੀਲ ਕਰ ਲਿਓ ਘਰੇ ਆਣ ਕੇ, ਠੀਕ ਹੈ ਜੀ, ਵੇਖ ਲਿਓ, ਤਸੱਲੀ ਕਰ ਲਿਓ।
ਵੱਡੀ ਆ ਮੱਝ, ਕੋਈ ਛੋਟੀ ਨਹੀਂ ਗੀ।
ਤੇ ਹੈ ਵੱਡੀ ਆ, ਕੱਦ ਬੁੱਤ ਵਾਲੀ ਆ, ਪੂਰੀ ਪਲੀ ਆ, ਪੂਰੀ ਪਲੀ ਜੰਮੀ ਆ, ਤੇ ਪਸੰਦ ਆਊਗੀ। ਮਗਰ ਕੱਟਾ। ਇੱਕ ਦੋਸਤੋ ਲਾਸਟ ਦੇ ਵਿੱਚ ਤੁਹਾਨੂੰ ਇੱਕ ਹੋਰ ਨਗ ਦਿਖਾਉਣੇ ਆ। ਇਹ ਮੱਝ ਗੱਭਣ ਆ, ਤਿਆਰੀ ਵਾਲੀ ਆ, ਠੀਕ ਆ ਜੀ। ਸੋ ਸਮਾਂ ਇਹਦਾ ਹਜੇ ਪੈਂਡਿੰਗ ਆ, ਉਹ ਪੁੱਛ ਲੈਂਦੇ ਆਪਾਂ ਕਿੰਨਾ ਕੁ ਸਮਾਂ ਵੈਸੇ ਲੈ ਜਾਊਗੀ। ਤੇ ਗੁਰਵੰਤ ਪੱਖ ਨੀਲੀ ਦੇ ਹੀ ਆ ਗਏ ਇਹਦੇ ਚ ਵੀ, ਅੱਖਾਂ ਬਿੱਲੀਆਂ ਦੋਵੇਂ।
ਹਾਂਜੀ, ਨੀਲੀ ਦਾ ਹੀ। ਹਾਂਜੀ,
ਅੱਛਾ ਜੀ, ਲਓ ਜੀ, ਦੋਸਤੋ ਬਿੱਲੀ ਮਣਕੀ ਅੱਖ ਆ, ਠੀਕ ਹੈ ਜੀ, ਮੱਥੇ ਬੱਲ ਤੇ ਗੁਲਾਈ ਸਿੰਗਾਂ ਦੀ ਪੂਰੀ ਹੈ, ਠੀਕ ਹੈ ਜੀ, ਮਗਰਲੇ ਖੁਰ ਧੁੱਪੇ ਆ ਤੇ ਨੀਲੀ ਦੇ ਪੱਖ ਦੀ ਜਿਹੜੀ ਦੋਸਤੋ ਇਹ ਵੀ ਮੱਝ ਵਿਕਾਊ ਆ।
ਆਓ।
ਤੇ ਸੂਆ ਗੁਰਵੰਤ ਕਿੰਨਾ ਹੋਊਗਾ ਇਹਦਾ?
ਇਹਨੇ ਦੂਜਾ ਸੂਆ ਸੂਣਾ ਜੀ।
ਦੂਜੇ।
ਹਾਂਜੀ।
ਤੇ ਦਿਨ ਇਹਦੇ ਕਿੰਨੇ ਕੁ ਲੈ ਜੂ ਹਫਤਾ ਖੰਡ?
ਦੇਣਾ ਜੀ ਹਫਤਾ ਲੈ ਜੂਗੀ।
ਅੱਛਾ ਜੀ। ਲਓ ਦੋਸਤੋ ਇੱਕ ਹਫਤਾ ਹਜੇ ਬਾਕੀ ਹੈ ਇਹਦਾ ਸੂਣ ਦੇ ਵਿੱਚ ਤੇ ਬਿਲਕੁਲ ਸਿੰਗਲ ਹੱਡੀ ਦੇ ਵਿੱਚ ਪਤਲੇ ਪਿੰਡੇ ਦੀ ਦੂਜਾ ਸੂਆ ਇਹ ਸੂਣ ਵਾਲੀ ਹੈ, ਠੀਕ ਆ। ਤੇ ਥਣਾ ਥੁਣਾ ਦੀਆਂ ਤਪਾਈ ਤਪੂਈ ਚੰਗੀ, ਕਿਸੇ ਰਕਮ ਦਾ ਕੋਈ ਭਾਰ ਪਿੱਛੇ ਕੋਈ ਦਿੱਕਤ ਦੁੱਕਤ?
ਹਾਂਜੀ, ਅੱਜ ਹੀ ਇਹ ਵੀ। ਹਾਂ, ਅੱਜ ਹੀ ਆਪਾਂ ਤਿੱਪ ਕੇ ਲਿਆਂਦੀ ਆ।
ਅੱਛਾ ਜੀ,
ਬਹੁਤ ਚੰਗਾ ਤਿੱਪਣ ਤੁੱਪਣ ਬਹੁਤ ਚੰਗਾ ਭਰਾ ਹੈ।
ਕੋਈ ਭਾਰ ਪਿੱਛੇ ਦੀ ਪੂਰੀ ਕੋਈ ਕੋਈ ਦਿੱਕਤ ਤਾਂ ਨਹੀਂ ਕਿਸੇ ਪਾਸੇ?
ਨਾ, ਪਿੱਛੇ ਦੀ ਆਪਣੀ ਗਰੰਟੀ ਹੋਊ।
ਠੀਕ ਹੈ ਜੀ, ਐ ਤਪਾਈ ਪੋਲੀ ਬਿਲਕੁਲ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਦੋਸਤੋ ਤਿੱਪਣ ਤੋਪਣ ਇੱਕ ਨੰਬਰ ਆ, ਕਿਉਂਕਿ ਗੱਭਣ ਪਸ਼ੂ ਆ, ਸ਼ੋਰਿਟੀ ਤਾਂ ਕਰਕੇ ਲੈਣੀ ਪੈਂਦੀ ਹੈ ਵੀ ਕਈ ਵਾਰ ਦੋਸਤੋ ਅੱਗੇ ਜਾ ਕੇ ਕੋਈ ਵੀਰ ਜ਼ਿਆਦਾ ਕੋਈ ਸਰਦ ਗਰਮ ਕੋਈ ਫੀਡ ਪਾ ਦੇਵੋ ਤੇ ਕਈ ਵਾਰ ਨਹੀਂ ਉਹ ਪਤਾ ਹੁੰਦਾ ਕਿਉਂਕਿ ਮਾਲ ਸਾਰਾ ਨਵਾਂ ਹੈ, ਪਰ ਫਿਰ ਵੀ ਕੋਈ ਇੱਕ ਦੋ ਦਿਨ ਇੱਕ ਅੱਧਾ ਦਿਨ ਜਿਹੜਾ ਵੀ ਸਮਾਂ ਹੋਇਆ ਇੱਥੇ ਆਈ ਨੂੰ, ਉਸ ਹਿਸਾਬ ਵੰਡ ਨਾਲ ਵੀਰ ਦੱਸ ਰਿਹਾ ਵੀ ਆਪਾਂ ਵੇਖਣ ਦੇ ਵਿੱਚ ਕੋਈ ਐਵੇਂ ਦੀ ਚੀਜ਼ ਨਜ਼ਰ ਨਹੀਂ ਆਉਂਦੀ ਤੇ ਉਹਦੀ ਜਿਹੜੀ ਤਸੱਲੀ ਹੈ। ਬਾਕੀ ਤਿਆਰੀ ਵਾਲੀ ਆ, ਹਫ਼ਤਾ ਕੁ ਸਮਾਂ ਅਜੇ ਲੈ ਜੂਗੀ। ਜਿੰਨੀ ਕੁ ਬਣੀ ਥਣੀ ਆ ਉਹ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਤੇ ਨੀਲੀ ਦੇ ਵਿੱਚ ਦੋਸਤੋ ਇਹ ਆ ਜਾਂਦੀ, ਠੀਕ ਆ।
ਅਜੇ ਬਹੁਤ ਚੰਗੀ ਖੁੱਲ ਜੂਗੀ ਮੈਂ ਥੱਲੇ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ
ਆ ਬਣੀ ਜਾਣਾ ਜਿੰਨਾ ਚਿਰ ਤੱਕ ਸੁਣਦੀ ਨਹੀਂ ਹੈ।
ਹਾਂਜੀ, ਅਜੇ ਹਫਤਾ ਨਹੀਂ ਮਾਈ ਸੌਂਦੀ।
ਹਾਂ ਲਓ ਵੀ, ਸੋ ਬਾਹਰ ਕੱਢ ਕੇ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਚਲਾ ਕੇ ਦਿਖਾਉਣੇ ਆ।
ਹਾਂ,
ਆਹ ਦੇਖੋ, ਹਾਂ
ਬਹਾਨੇ ਤੇ ਵੀ ਨਿਸ਼ਾਨ ਆ ਗਏ ਦੋ ਬੰਨੀ।
ਠੀਕ ਹੈ ਜੀ।
ਹਾਂਜੀ,
ਸੋ ਮਾਰਕਿੰਗ ਜਿਹੜੀ ਹੈ ਦੋਸਤੋ ਕਈ ਵਾਰ ਨੀਲੀ ਦੇ ਪਸ਼ੂਆਂ ਦੇ ਵਿੱਚ ਜਿਹੜੀ ਹੁੰਦੀ, ਠੀਕ ਹੈ ਜੀ, ਮਾਰਕਿੰਗ ਹੈਗੀ ਆ ਦੋਵਾਂ ਪਾਸੇ ਲੇਵੇ ਬਹਾਨੇ ਤੇ ਡੱਬ ਨਿਸ਼ਾਨ ਵੀ ਤੁਹਾਨੂੰ ਨਜ਼ਰ ਆਉਣਗੇ। ਮਗਰਲੇ ਖੁਰ ਧੁੱਪੇ ਆ, ਠੀਕ ਆ।
ਆ ਵੇਖੋ ਠੰਡੀ ਧੀਰੀ। ਹਾਂਜੀ,
ਹਾਂ ਠੀਕ ਹੈ ਜੀ।
ਚਲੋ।
ਲਓ ਦੋਸਤੋ ਇਹ ਜਿਹੜੀ ਦੋਸਤੋ ਇੱਕ ਮੱਝ ਆਪਾਂ ਤੁਹਾਨੂੰ ਲਾਸਟ 'ਚ ਦਿਖਾਈ ਹੈ। ਤੇ ਗੁਰਵੰਤ ਗੱਬਣ ਮੈਂ ਇਹ ਮੱਝ ਆ ਕਿੰਨੇ ਦੀ ਦੇ ਦਈਏ?
ਇਹਦੀ ਡਿਮਾਂਡ ਅੱਸੀ ਹਜ਼ਾਰ ਹੈ ਸੰਧੂ ਸਾਹਿਬ।
ਅੱਸੀ ਹਜ਼ਾਰ ਹੀ ਹੈ।
ਹਾਂਜੀ
ਠੀਕ ਹੈ ਜੀ। ਲਓ ਦੋਸਤੋ ਇਹਦੀ ਡਿਮਾਂਡ ਵੀ ਅੱਸੀ ਹਜ਼ਾਰ ਆ ਤੇ ਬਾਕੀ ਮੌਕੇ ਤੇ ਛੋਟ ਛੱਪੇ ਹੋ ਜਾਣਗੇ, ਜਿੰਨੀ ਵੀ ਕੋਈ ਗੁੰਜਾਇਸ਼ ਆ ਦੋਸਤੋ, ਮਾਣ ਤਾਣ ਜਿੰਨਾ ਵੀ ਕਿਸੇ ਭੈਣ ਭਰਾ ਸੱਜਣ ਦਾ ਕਰਨਾ ਉਹ ਮੌਕੇ ਤੇ ਹੋ ਜਾਊਗਾ। ਰੇਟ ਵੀ ਤੁਸੀਂ ਬਿਲਕੁਲ ਸੁਣ ਲਿਆ, ਠੀਕ ਆ ਜੀ, ਤਾਂ ਪਸ਼ੂ ਵੀ ਦੇਖ ਲਿਆ ਤੇ ਚੰਗੇ ਪਸ਼ੂ ਆ। ਤੇ ਤਕਰੀਬਨ ਇਸੇ ਤਰ੍ਹਾਂ ਹੀ ਪਸ਼ੂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਵੀ ਪੰਜ ਸੱਤ ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ ਇਸ ਕਿੱਲੇ ਦੇ ਉੱਪਰ। ਬਾਕੀ ਆਓ ਆਪਣੀ ਨਰਕ ਪਰਖਾ ਤਸੱਲੀ ਕਰੋ, ਜਿਹੜਾ ਵੀ ਪਸ਼ੂ ਜਚਿਆ ਉਹਦੀ ਤੁਸੀਂ ਖਾਸ ਤੌਰ ਤੇ ਗੱਲ
ਸੰਧੂ ਸਾਹਿਬ, ਜਿੱਦਾਂ ਦਾ ਪਸ਼ੂ ਉਦਾਂ ਦਾ ਰੇਟ ਲੱਗਣਾ ਹੈ।
ਆ। ਬਿਲਕੁਲ ਜੀ, ਬਿਲਕੁਲ।
ਹਾਂਜੀ,
ਹਾਂ ਹੁਣ ਉਹ ਪੰਜਾਹ ਸੱਠ ਹਜ਼ਾਰ ਵਾਲੀ ਵੀ ਹੈਗੀ, ਕੋਈ ਸਵਾ ਲੱਖ ਵਾਲੀ, ਕੋਈ ਡੇਢ ਲੱਖ ਤੱਕ ਵੀ ਅੱਜ ਮੱਝਾਂ ਹੈਗੀਆਂ, ਕਿ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ।
ਹਾਂਜੀ ਹਾਂਜੀ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ।
ਹਾਂ, ਲੈ ਗੁਰਵੰਤ ਵੀਰੇ ਇੱਕ ਨੰਬਰ ਬੋਲ ਦਈਏ ਸਰ, ਕਰ ਦਈਏ ਸਾਂਝਾ।
ਹਾਂਜੀ, ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਹਾਂਜੀ, ਠੀਕ ਹੈ ਜੀ। ਸੋ ਜਿੰਨੇ ਵੀਰ ਪੂਰੀ ਵੀਡੀਓ ਵੇਖਦੇ ਆ, ਲਾਈਕ ਕਰਦੇ ਆ, ਠੀਕ ਹੈ ਜੀ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।